ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਸਾਰੀਆਂ ਭੈਣਾਂ ਦਾ? ਬਾਰਿਸ਼ਾਂ ਬੁਰਸ਼ਾਂ ਹੋ ਰਹੀਆਂ ਨੇ, ਕਦੇ ਗਰਮੀ ਹੋ ਜਾਂਦੀ ਹੈ, ਕਦੇ ਮੌਸਮ ਠੀਕ ਹੋ ਜਾਂਦਾ ਹੈ, ਕਦੇ ਬੱਦਲ ਹੋ ਜਾਂਦੇ ਆ, ਕਦੇ ਧੁੱਪ ਆ ਜਾਂਦੀ ਹੈ, ਸਾਰਾ ਦਿਨ ਹੀ ਚੱਲਦਾ ਰਹਿੰਦਾ ਹੈ ਨਾ। ਤੇ ਅੱਜ ਮੈਂ ਨਾ ਬੜਾ ਹੀ ਇੰਪੋਰਟੈਂਟ ਜਿਹਾ ਟੌਪਿਕ ਲੈ ਕੇ ਆਈ ਹਾਂ ਤੁਹਾਡੇ ਲਈ। ਮੇਰਾ ਇੰਪੋਰਟੈਂਟ ਟੌਪਿਕ ਇਹ ਹੈਗਾ ਕਿ YouTube ਹੈ ਜਿਹੜਾ, ਇਹਨੂੰ ਅਸੀਂ ਕਿਵੇਂ ਚਲਾਈਏ, ਕੀ ਕਰੀਏ? ਮੈਨੂੰ ਨਾ ਇੱਕ ਦੋ ਭੈਣਾਂ ਦੇ ਕਮੈਂਟ ਆਏ ਨੇ ਜਾਂ WhatsApp message ਆਏ ਨੇ, ਕਹਿੰਦੇ ਭੈਣੇ ਵੀ ਅਸੀਂ ਕੀ ਕਰੀਏ, ਇਹਦੇ ਤੇ ਕੀ ਪਾਈਏ? ਹੁਣ ਇੱਕ ਭੈਣ ਦਾ ਮੈਨੂੰ ਇੱਕ ਦਿਨ ਫੋਨ ਵੀ ਆਇਆ, ਉਹ ਕਹਿੰਦੇ ਜੀ ਮੇਰਾ ਨਾ ਤੁਸੀਂ ਚੈਨਲ ਬੋਲ ਦਿਓ, ਆਪਣੇ ਚੈਨਲ ਦੇ ਵਿੱਚ ਨਾ ਮੇਰਾ ਵਲੌਗ ਦੇ ਵਿੱਚ ਮੇਰਾ ਨਾਮ ਬੋਲ ਦਿਓ ਮੇਰੇ ਚੈਨਲ ਦਾ। ਦੇਖੋ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਤੁਹਾਡਾ ਚੈਨਲ ਦਾ ਨਾਮ ਬੋਲਣ ਦੇ ਵਿੱਚ। ਪ੍ਰੋਬਲਮ ਪਤਾ ਕਿੱਥੇ ਆਉਂਦੀ ਹੈ? ਜਦੋਂ ਤੁਸੀਂ ਕੁਝ ਵੀ ਵਿੱਚ ਹਜੇ ਪਾਇਆ ਨਹੀਂ ਹੁੰਦਾ ਚੈਨਲ ਦੇ ਵਿੱਚ, ਤੁਹਾਡਾ ਨਵਾਂ ਚੈਨਲ ਹੁੰਦਾ, ਤੁਸੀਂ ਕੁਝ ਪ੍ਰੋਪਰ ਢੰਗ ਦੇ ਹਜੇ ਵਲੌਗ ਵੀ ਨਹੀਂ ਪਾਏ ਹੁੰਦੇ, ਤੇ ਫਿਰ ਮੈਂ ਉਹਦਾ ਉਹਦਾ ਨਾਮ ਬੋਲਾਂ, ਹਨਾ। ਪਤਾ ਕਿ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਆਪਾਂ ਨੂੰ ਕੁਝ ਸਮਝ ਨਹੀਂ ਆਉਂਦੀ। ਤੇ ਮੈਂ ਸਭ ਮੇਰਾ ਪਹਿਲਾ ਵਲੌਗ ਜਿਹੜਾ ਸੀਗਾ ਉਹ ਮੇਰਾ ਇਡਲੀ ਤੇ ਸੀਗਾ ਕਿ ਆਪਾਂ ਕੁਕਿੰਗ ਤੋਂ ਸਟਾਰਟ ਕੀਤਾ ਸੀਗਾ ਕਿ ਇਡਲੀ ਕਿਵੇਂ ਬਣਾਈਏ, ਹਨਾ। ਤੇ ਉਸ ਤੋਂ ਉਦੋਂ ਮਤਲਬ ਮੈਂ ਐਂ ਕੰਬ ਰਹੀ ਸੀਗੀ ਕਿ ਮੈਂ ਕੀ ਕਰਾਂ, ਮੈਂ ਕਿਵੇਂ ਬੋਲਾਂ। ਆਦੇਸ਼ ਸੀਗਾ, ਆਦੇਸ਼ ਨੇ ਸ਼ੁਰੂ ਕਰਾਇਆ ਸੀਗਾ। ਮੈਂ ਕਿਹਾ ਆਦੇਸ਼ ਮੈਂ ਕਿਵੇਂ ਬੋਲੂੰਗੀ, ਮੈਥੋਂ ਤਾਂ ਨਹੀਂ ਬੋਲਿਆ ਜਾਣਾ ਕੈਮਰੇ ਦੇ ਸਾਹਮਣੇ, ਤੇ ਕੁਝ ਹੋਰ ਹੀ ਹੋ ਜਾਂਦਾ ਹੈ ਨਾ ਉਦੋਂ। ਤੇ ਐਂ ਲੱਗਦਾ ਹੁੰਦਾ ਵੀ ਜਿਵੇਂ ਸਰੀਰ ਆ ਜਿਹੜਾ ਉਹ 'ਚੋਂ ਜਾਨ ਜਿਹੀ ਨਿਕਲ ਗਈ, ਸਾਥ ਹੀ ਛੱਡ ਗਿਆ, ਉਹ ਵੀ ਕੰਬਣ ਜਿਹੀ ਲੱਗ ਜਾਈਦਾ ਹੈ ਨਾ ਕੈਮਰੇ ਦੇ ਸਾਹਮਣੇ। ਹੁਣ ਤਾਂ ਅਡਿਕਟ ਹੋ ਗਏ ਆ ਹਨਾ, ਹੁਣ ਤਾਂ ਕੋਈ ਪ੍ਰੋਬਲਮ ਨਹੀਂ ਹੈ। ਪਹਿਲਾਂ ਐਂ ਹੁੰਦਾ ਵੀ ਇੱਕ ਫੋਬੀਆ ਹੁੰਦਾ ਵੀ ਕੈਮਰੇ ਦੇ ਸਾਹਮਣੇ ਕਿਵੇਂ ਆਵਾਂਗੇ ਤੇ ਕਿਵੇਂ ਬੋਲਾਂਗੇ, ਮੂੰਹ 'ਚੋਂ ਕੁਝ ਗਲਤੀ ਨਾ ਨਿਕਲ ਜੇ, ਹਨਾ। ਇਸ ਕਰਕੇ ਮੈਂ ਭੈਣਾਂ ਦੇ ਚੈਨਲ ਦਾ ਉਹਨਾਂ ਦਾ ਨਾਮ ਨਹੀਂ ਲੈਂਦੀ ਹੁੰਦੀ ਜਿਹਨਾਂ ਭੈਣਾਂ ਨੇ ਹਜੇ ਨਵੇਂ ਨਵੇਂ ਸ਼ੁਰੂ ਕੀਤੇ ਨੇ, ਉਹਨਾਂ ਦੇ ਵਿੱਚ ਕੁਝ ਖਾਸ ਹੁੰਦਾ ਨਹੀਂ ਹੈਗਾ। ਤੇ ਜੇ ਮੈਂ ਲੈ ਦੂੰਗੀ, ਅਗਲਾ ਚਲਿਆ ਜਾਂਦਾ, ਸਰਚ ਕਰਦਾ ਹੈ ਨਾ, ਤੇ ਉਹਦੇ 'ਚ ਕੁਝ ਨਾ ਹੋਵੇ ਫਿਰ ਉਹ ਚੰਗਾ ਨਹੀਂ ਲੱਗਦਾ ਹੈਗਾ। ਤਾਂ ਮੈਂ ਭੈਣ ਨੂੰ ਕਹਿਤਾ ਸੀਗਾ ਕਿ ਕਿੰਨੇ ਕੁ ਤੁਸੀਂ ਪਾ ਰੱਖੇ ਨੇ, ਵੀਡੀਓਜ਼ ਪਾਈਆਂ ਨੇ? ਉਹਨਾਂ ਨੇ ਦੱਸਿਆ ਕਿ ਬਹੁਤ ਥੋੜ੍ਹੀਆਂ ਪਾਈਆਂ ਨੇ। ਤਾਂ ਫਿਰ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਅਜੇ ਚਲਾਓ, ਕੋਈ ਗੱਲ ਨਹੀਂ, ਹਜੇ ਰੁਕੋ ਤੇ ਬੋਲ ਦਾਂਗੇ ਤੁਹਾਡਾ ਨਾਮ। ਮੈਨੂੰ ਬੋਲਣ 'ਚ ਮੇਰਾ ਕੋਈ ਜ਼ੋਰ ਨਹੀਂ ਲੱਗਦਾ ਹੈਗਾ, ਪਰ ਤੁਸੀਂ ਆਪਣਾ ਚੰਗੇ ਤਰੀਕੇ ਨਾਲ ਪਹਿਲਾਂ ਚਲਾਓ, ਠੀਕ ਹੈ ਜੀ। ਅੱਜ ਤੱਕ ਆਪਾਂ ਕਦੀ ਕਿਸੇ ਨੂੰ ਕਿਹਾ ਨਹੀਂ ਹੈਗਾ ਕਿ ਮੇਰੇ ਚੈਨਲ ਦਾ ਨਾਮ ਬੋਲੋ, ਨੈਵਰ, ਕਦੇ ਵੀ ਨਹੀਂ। ਤੇ ਚਲੋ ਉਹ ਆਪਣੇ ਬਲਬੂਤੇ ਤੇ ਜਾਂ ਵਾਹਿਗੁਰੂ ਦੀ ਮਰਜ਼ੀ ਦੇ ਨਾਲ, ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਹੈ, ਪ੍ਰਮਾਤਮਾ ਦੀ ਕਿਰਪਾ ਹੈਗੀ ਹੈ, ਸੋ ਆਪਾਂ ਚੱਲਦੇ ਜਾ ਰਹੇ ਹਾਂ ਅੱਗੇ, ਹੈ ਨਾ। ਬਾਕੀ ਭੈਣਾਂ ਦਾ ਪਿਆਰ ਹੈਗਾ ਤੁਹਾਡਾ, ਇਸ ਤਰ੍ਹਾਂ ਜੁੜੀਆਂ ਰਹੋ ਤੁਸੀਂ ਤੇ ਆਪਣਾ ਪਿਆਰ ਇਸ ਤਰ੍ਹਾਂ ਹੀ ਰੱਖਿਓ। ਤੇ ਬਾਕੀ ਹੈਗਾ ਜੀ ਕਿ ਮੈਂ ਇਹ ਪਹਿਲਾਂ ਸ਼ੁਰੂ ਕਿਵੇਂ ਕੀਤਾ ਸੀਗਾ। ਸ਼ੁਰੂ ਤਾਂ ਆਦੇਸ਼ ਨੇ ਕਰਾਇਆ ਸੀਗਾ, ਆਦੇਸ਼ ਦੇ ਪਾਪਾ ਤੋਂ ਬਾਅਦ ਜਦੋਂ ਉਹ ਮੇਰੇ ਕੋਲੇ ਰਿਹਾ ਅੱਠ ਨੌ ਮਹੀਨੇ, ਜਦੋਂ ਉਹਨੇ ਜਾਣਾ ਸੀਗਾ ਫਿਰ ਉਹਨੂੰ ਲੱਗਦਾ ਸੀਗਾ ਕਿ ਬਾਅਦ 'ਚ ਮੰਮਾ ਨੂੰ ਔਖਾ ਹੋਊਗਾ, ਇਹ ਕੀ ਕਰਨਗੇ ਇਕੱਲੇ, ਇਹਨਾਂ ਦਾ ਦਿਲ ਨਹੀਂ ਲੱਗਣਾ ਹੈਗਾ, ਤੇ ਜੇ ਇਹ ਬਿਜ਼ੀ ਰਹਿਣਗੇ ਤਾਂ ਠੀਕ ਰਹੂਗਾ। ਤੇ ਉਹਨੇ ਮੇਰਾ ਚੈਨਲ ਸ਼ੁਰੂ ਕਰਾਇਆ ਸੀਗਾ, ਮੰਮਾ ਆਪਾਂ ਬਣਾਉਣੇ ਆ, ਚਲੋ ਆਪਾਂ ਐਂ ਕਰਦੇ ਆ, ਚਲੋ ਕਰਦੇ ਕਰਾਉਂਦੇ ਉਹ ਚਲਿਆ ਗਿਆ। ਉਦੋਂ ਬਾਅਦ ਫਿਰ ਮੈਂ ਹੌਲੀ ਹੌਲੀ ਚਲਾਉਂਦੀ ਰਹੀ। ਵਿੱਚੋਂ ਮੈਂ ਚਾਰ ਪੰਜ ਮਹੀਨੇ ਬੰਦ ਹੀ ਕਰਤਾ, ਮੈਂ ਕਿਹਾ ਮੈਥੋਂ ਨਹੀਂ ਚੱਲਦਾ, ਕਿਉਂਕਿ ਸਟਾਰਟਿੰਗ 'ਚ ਸੌਖਾ ਨਹੀਂ ਹੈ ਜੀ ਇਹ ਕੰਮ, ਇੰਨਾ ਸੌਖਾ ਨਹੀਂ ਹੈ ਕਿ ਫਟਾਫਟ ਚੱਲ ਜੂਗਾ, ਕਿਉਂਕਿ ਹੁਣ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਜਦੋਂ ਲੋਕਾਂ ਨੇ ਪਹਿਲਾਂ ਚਲਾਏ ਸੀਗੇ ਨਾ ਸਟਾਰਟਿੰਗ ਦੇ ਵਿੱਚ, ਜਦੋਂ ਕਰੋਨਾ ਸੀ, ਜਦੋਂ ਉਹਨਾਂ ਨੇ ਚਲਾਏ ਸੀ, ਉਦੋਂ ਬਹੁਤ ਈਜ਼ੀ ਕੰਮ ਸੀਗਾ, ਕਿਉਂਕਿ ਲੋਕ ਘਰੇ ਬੈਠੇ ਸੀਗੇ, ਉਹਨਾਂ ਨੂੰ ਕੁਛ ਨਾ ਕੁਛ ਚਾਹੀਦਾ ਸੀਗਾ ਦੇਖਣ ਵਾਸਤੇ। ਤਾਂ ਜਿਨ੍ਹਾਂ ਨੇ ਉਦੋਂ ਚਲਾਏ ਸੀ ਉਹ ਫਟਾਫਟ ਚੱਲ ਗਏ ਸੀ। ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ ਤੇ ਹਰ ਬੰਦਾ ਆਪਣਾ ਚੈਨਲ ਬਣਾਈ ਬੈਠਾ ਹੈ, ਤੇ ਉਦੋਂ ਬਹੁਤ ਜ਼ਿਆਦਾ ਔਖਾ ਹੈਗਾ ਇਹ ਕੰਮ ਕਰਨਾ।
ਤੇ ਨਵੇਂ ਨਵੇਂ ਆਈਡੀਆਜ਼ ਚਾਹੀਦੇ ਨੇ, ਕੁਛ ਇਸ ਤਰ੍ਹਾਂ ਦਾ ਚਾਹੀਦਾ ਹੈ ਕਿ ਯੂਜ਼ਫੁਲ ਹੋਵੇ। ਇਹ ਨਹੀਂ ਹੈ ਕਿ ਲੋਕ ਤੁਹਾਡੀਆਂ ਬੇਕਾਰ ਦੀਆਂ ਗੱਲਾਂ ਸੁਣਨਗੇ, ਨਹੀਂ ਸੁਣਨਗੇ, ਕਿਉਂਕਿ ਬਹੁਤ ਸਾਰੇ ਚੈਨਲ ਬਣੇ ਹੋਏ ਨੇ, ਉਹ ਇੱਕ ਛੱਡਣਗੇ ਦੂਜੇ ਤੇ ਚਲੇ ਜਾਣਗੇ। ਤੇ ਲੋਕਾਂ ਨੂੰ ਬੰਨ੍ਹ ਕੇ ਬਿਠਾਉਣਾ ਹੈ ਤਾਂ ਉਹਨਾਂ ਲਈ ਕੁਛ ਯੂਜ਼ਫੁਲ ਹੋਵੇ, ਜਿਹੜਾ ਉਹਨਾਂ ਦੇ ਕੰਮ ਦਾ ਹੋਵੇ, ਉਹਨਾਂ ਨੂੰ ਲੱਗੇ ਕਿ ਕੱਲ੍ਹ ਨੂੰ ਕੀ ਦੱਸਣਗੇ, ਅੱਜ ਇਹ ਦੱਸਿਆ ਤੇ ਕੱਲ੍ਹ ਨੂੰ ਕੀ ਦੱਸਣਗੇ, ਇਹ ਉਹਨਾਂ ਦੇ ਮਨ 'ਚ ਹੋਣਾ ਚਾਹੀਦਾ, ਇੱਕ ਕਿਉਰਿਓਸਿਟੀ ਹੋਵੇ ਲੋਕਾਂ ਦੇ ਮਨ 'ਚ। ਕੁਛ ਇਹੋ ਜਿਹਾ ਤੁਹਾਨੂੰ ਕਰਨਾ ਪਊਗਾ, ਅਦਰਵਾਈਜ਼ ਇੰਨਾ ਈਜ਼ੀ ਨਹੀਂ ਹੈਗਾ। ਇਹ ਬਹੁਤ ਔਖੀ ਜੋਬ ਹੈ ਜੀ, ਐਡੀ ਸੌਖੀ ਜੋਬ ਨਹੀਂ ਆ। ਪਰ ਇਹ ਨਹੀਂ ਹੈ ਕਿ ਹੋਣਾ ਨਹੀਂ ਹੈ। ਕੋਈ ਵੀ ਕੰਮ ਹੈ, ਜੇ ਤੁਸੀਂ ਦਿਲੋਂ ਕਰਨਾ ਚਾਹੁੰਦੇ ਹੋ ਤਾਂ ਹੋ ਜਾਂਦਾ ਹੁੰਦਾ ਹੈ ਨਾ। ਜੇ ਤੁਹਾਡੀ ਇੱਛਾ ਹੋਵੇ ਕਰਨ ਦੀ ਤਾਂ ਹੋ ਜਾਂਦਾ, ਐਡੀ ਕੋਈ ਗੱਲ ਨਹੀਂ ਆ। ਬਸ ਇਹ ਨਾ ਹੋਵੇ ਕਿ ਤੁਸੀਂ ਆਪਣੇ ਸਿਰਫ ਇਕੱਲੇ ਕੰਮ ਧੰਦੇ ਜਿਹੇ ਦਿਖਾਈ ਜਾਓ ਵੀ ਆਪਾਂ ਸਬਜ਼ੀ ਬਣਾ ਲਈ, ਰੋਟੀ ਬਣਾ ਲਈ, ਹੈ ਨਾ, ਵੀ ਆਪਾਂ ਸਫਾਈਆਂ ਕਰਦੇ ਹਾਂ, ਉਹ ਕਰਦੇ ਹਾਂ। ਕੋਈ ਨਹੀਂ ਦੇਖਦਾ, ਅਗਲਾ ਕਹਿੰਦਾ ਅਸੀਂ ਵੀ ਸ ਰੋਟੀ ਬਣਾਉਣੇ ਆ, ਸਬਜ਼ੀ ਬਣਾਉਣੀ ਆ, ਸਾਰੇ ਹੀ ਸਾਰਾ ਕੰਮ ਕਰੀ ਜਾਂਦੇ ਨੇ, ਇਹਦੇ 'ਚ ਕੁਛ ਨਵਾਂ ਨਹੀਂ ਆ, ਕੁਛ ਨਵਾਂ ਦੱਸੋ, ਕੁਛ ਸਪੈਸ਼ਲ ਹੋਣਾ ਚਾਹੀਦਾ ਹੈ ਨਾ, ਜੋ ਸਾਡੇ ਲਈ ਅਸੀਂ ਸਾਡੇ ਲਈ ਸਿੱਖਣ ਲਈ ਹੋਵੇ ਉਹਦੇ ਵਿੱਚ ਕੁਛ, ਉਹ ਲੋਕ ਇਹ ਦੇਖਣਾ ਚਾਹੁੰਦੇ ਨੇ। ਸੋ ਉਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਵਲੋਗਿੰਗ ਦੇ ਵਿੱਚ। ਜੇ ਤੁਸੀਂ ਚੈਨਲ ਸ਼ੁਰੂ ਕਰਨਾ ਚਾਹੁੰਦੇ ਹੋ, ਈਜ਼ੀਲੀ ਕਰ ਸਕਦੇ ਹੋ, ਪਰ ਉਹਦੇ ਲਈ ਮਿਹਨਤ ਬਹੁਤ ਜ਼ਿਆਦਾ ਮੰਗਦਾ ਹੈ, ਬਹੁਤ ਜ਼ਿਆਦਾ। ਇੱਕ ਰੈਗੂਲੈਰਿਟੀ ਹੋਣੀ ਬਹੁਤ ਜ਼ਰੂਰੀ ਹੈ, ਤੁਸੀਂ ਰੈਗੂਲਰ ਹੋਵੋ, ਇੱਕ ਟਾਈਮ ਫਿਕਸ ਹੋਵੇ ਤੇ ਡੇਲੀ ਵਲੋਗ ਤੁਹਾਡਾ ਜਾਣਾ ਚਾਹੀਦਾ। ਚਲੋ ਐਮਰਜੈਂਸੀ ਹੈ, ਕਦੇ ਇੱਕ ਅੱਧਾ ਦਿਨ ਮਿਸ ਹੋ ਗਿਆ, ਪਰ ਇਹ ਨਹੀਂ ਆ ਕਿ ਤੁਸੀਂ ਸ਼ੁਰੂ ਕਰ ਲਿਆ ਤੇ ਉਸ ਤੋਂ ਬਾਅਦ ਤੁਸੀਂ ਕਹਿ ਦੋ ਵੀ ਚਲੋ ਕੋਈ ਗੱਲ ਨਹੀਂ, ਜੀ ਕੀਤਾ ਵਲੋਗ ਪਾ ਦੂੰਗੀ, ਨਹੀਂ ਤਾਂ ਨਾ ਸਹੀ। ਇਹ ਨਹੀਂ ਆ। ਜਿਵੇਂ ਇੱਕ ਜੋਬ ਨਹੀਂ ਹੁੰਦੀ, ਨੌਕਰੀ ਨਹੀਂ ਹੁੰਦੀ ਕਿ ਜਾਣਾ ਹੀ ਜਾਣਾ, ਉਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ ਹੈਗਾ ਕਿ ਤੁਸੀਂ ਆਰਾਮ ਨਾਲ ਘਰੇ ਬੈਠੇ ਰਹੋਗੇ ਤੇ ਤੁਹਾਨੂੰ ਸਰਕਾਰ ਤਨਖਾਹ ਦੇਈ ਜਾਊਗੀ, ਉਹ ਗੱਲ ਨਹੀਂ ਹੈਗੀ ਇਹਦੇ ਵਿੱਚ। ਇਹਦੇ ਲਈ ਤੁਹਾਨੂੰ ਰੈਗੂਲਰ ਹੋਣਾ ਹੀ ਪੈਣਾ, ਡੇਲੀ ਤੁਹਾਨੂੰ ਵਲੋਗ ਦੇਣਾ ਪੈਣਾ ਔਰ ਇੱਕ ਟਾਈਮ ਫਿਕਸ ਹੋਣਾ ਚਾਹੀਦਾ, ਕਿਉਂਕਿ ਲੋਕ ਉਸ ਟਾਈਮ ਤੁਹਾਨੂੰ ਦੇਖਦੇ ਨੇ ਕਿ ਇਸ ਟਾਈਮ ਉਹਨਾਂ ਦਾ ਵਲੋਗ ਆਉਂਦਾ ਤੇ ਉਹ ਟਾਈਮ ਤੇ ਤੁਹਾਨੂੰ ਉਹਨਾਂ ਨੂੰ ਫਿਰ ਵਲੋਗ ਚਾਹੀਦਾ ਹੈਗਾ। ਠੀਕ ਹੈ ਜੀ, ਇੱਕ ਰੈਗੂਲੈਰਿਟੀ ਬਹੁਤ ਜ਼ਰੂਰੀ ਹੈ, ਇੱਕ ਤੁਹਾਡਾ ਜਿਹੜਾ ਕੰਟੈਂਟ ਹੈਗਾ ਉਹ ਬਹੁਤ ਗੁੱਡ ਹੋਣਾ ਚਾਹੀਦਾ, ਬਹੁਤ ਅੱਛਾ ਹੋਣਾ ਚਾਹੀਦਾ, ਉਹ ਅਗਲੇ ਨੂੰ ਅੱਛਾ ਲੱਗਣ ਵਾਲਾ ਹੋਵੇ, ਅਗਲੇ ਨੂੰ ਚੰਗਾ ਲੱਗੇ, ਅਗਲੇ 'ਚ ਕਿਉਰਿਓਸਿਟੀ ਪੈਦਾ ਕਰਨ ਵਾਲਾ ਹੋਵੇ ਕਿ ਕੱਲ੍ਹ ਨੂੰ ਅਸੀਂ ਹੋਰ ਕੀ ਦੇਖੀਏ, ਕੱਲ੍ਹ ਨੂੰ ਕੁਛ ਨਵੀਂ ਚੀਜ਼ ਆਊਗੀ, ਹੈ ਨਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜੀ। ਤੇ ਦੂਜਾ ਹੈਗਾ ਕਿ ਕਮਾ ਕਿੰਨੇ ਕੁ ਲੈਂਦੇ ਹੋ ਤੁਸੀਂ ਇਹ ਤੋਂ, ਕਿੰਨੀ ਕੁ ਕਮਾਈ ਹੋ ਜਾਂਦੀ ਹੈ ਤੁਹਾਨੂੰ। ਜੇ ਤੁਸੀਂ ਮਿਹਨਤ ਕਰਦੇ ਹੋ ਨਾ ਜੀ ਡਟ ਕੇ, ਜੇ ਤੁਹਾਨੂੰ ਸ਼ੌਕ ਹੈ ਤਾਂ ਸ਼ੁਰੂ ਕਰਿਓ, ਜੇ ਸ਼ੌਕ ਨਹੀਂ ਹੈ ਲੋਕਾਂ ਦੀ ਦੇਖਾ ਦੇਖੀ ਸ਼ੁਰੂ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਦੇਖਾ ਦੇਖੀ ਕਰਨ ਵਾਲੇ ਕੰਮ ਨਹੀਂ ਹੁੰਦੇ ਕਿ ਉਹਨਾਂ ਨੇ ਸ਼ੁਰੂ ਕਰ ਲਿਆ ਮੈਂ ਵੀ ਕਰ ਲੈਂਦੀ ਹਾਂ, ਹਨਾ। ਦੇਖਾ ਦੇਖੀ ਕਰਨ ਵਾਲੇ ਕੰਮ ਨਹੀਂ ਹੁੰਦੇ ਹੈਗੇ, ਇਹ 'ਚ ਮਿਹਨਤ ਭਾਲਦੇ ਨੇ। ਜੇ ਤਾਂ ਤੁਹਾਡੇ ਵਿੱਚ ਇੰਨਾ ਕੁ ਕੈਲੀਬਰ ਹੈਗਾ ਕਿ ਤੁਸੀਂ ਮਿਹਨਤ ਕਰ ਲਓਗੇ, ਮਿਹਨਤ ਤੋਂ ਨਹੀਂ ਭੱਜਦੇ ਹੈਗੇ, ਰੈਗੂਲਰ ਹੋ ਜਾਓਗੇ, ਤੇ ਫਿਰ ਤਾਂ ਤੁਸੀਂ ਕਰੋ। ਹੁਣ ਦੇਖੋ ਤੁਸੀਂ, ਜੇ ਮੈਂ ਕਿਤੇ ਜਾਣਾ ਵੀ ਹੁੰਦਾ ਤੇ ਮੈਨੂੰ ਪਤਾ ਹੁੰਦਾ ਕਿ ਮੈਨੂੰ ਇੱਕ ਦਿਨ ਲੱਗੂ, ਦੋ ਦਿਨ ਲੱਗਣਗੇ, ਤੇ ਮੇਰੇ ਵਲੋਗ ਉਸ ਤੋਂ ਪਹਿਲਾਂ ਤਿਆਰ ਹੋਣੇ ਚਾਹੀਦੇ ਨੇ ਦੋ ਦਿਨਾਂ ਦੇ। ਇਹ ਨਹੀਂ ਹੈਗਾ ਕਿ ਬਸ ਮੈਂ ਚਲੀ ਗਈ ਤੇ ਕੋਈ ਗੱਲ ਨਹੀਂ ਆ ਕੇ ਪਾ ਦਾਂਗੇ, ਐ ਨਹੀਂ ਹੈਗਾ। ਤੇ ਇਹਦੇ ਲਈ ਰੈਗੂਲੈਰਿਟੀ ਪਹਿਲਾਂ ਬਹੁਤ ਜ਼ਰੂਰੀ ਮੈਟਰ ਕਰਦੀ ਹੈ, ਰੈਗੂਲੈਰਿਟੀ, ਹੈ ਨਾ। ਤੇ ਦੂਸਰਾ ਹੈਗਾ ਕਿ ਕਮਾਈ ਕਿੰਨੀ ਕੁ ਹੋ ਜਾਂਦੀ ਹੈ। ਜੇ ਤੁਸੀਂ ਜੀ ਜਾਨ ਨਾਲ ਕੰਮ ਕਰਦੇ ਹੋ, ਰੈਗੂਲਰ ਰਹਿੰਦੇ ਹੋ, ਪੂਰੀ ਮਿਹਨਤ ਨਾਲ ਕੰਮ ਕਰਦੇ ਹੋ, ਤੇ ਫਲ ਤੁਹਾਨੂੰ ਮਿਲਦਾ ਹੈ।
ਕਮਾਈ ਤਾਂ ਜੀ ਤੁਸੀਂ ਆਪਣਾ ਲਿਵਿੰਗ ਸਟਾਈਲ ਬਹੁਤ ਅੱਛਾ ਰੱਖ ਸਕਦੇ ਹੋ, ਇੰਨੀ ਕੁ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਵਧੀਆ ਲਾਈਫ ਸਟਾਈਲ ਜੀ ਸਕਦੇ ਹੋ, ਸ਼ਾਹੀ ਲਾਈਫ ਸਟਾਈਲ ਜੀ ਸਕਦੇ ਹੋ ਤੁਸੀਂ। ਔਰ ਦੇਖ ਹੀ ਰਹੇ ਹੋ ਤੁਸੀਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲੇ ਰਹਿਣ ਲਈ ਜਗ੍ਹਾ ਨਹੀਂ ਸੀਗੀ ਔਰ ਅੱਜ ਉਹ ਕਿੱਥੇ ਪਹੁੰਚੇ ਹੋਏ ਨੇ। ਸੋ ਬਹੁਤ ਅੱਛਾ ਪੈਸਾ ਤੁਸੀਂ ਇਹਦੇ ਤੋਂ ਬਣਾ ਸਕਦੇ ਹੋ, ਤੁਹਾਡਾ ਬਹੁਤ ਅੱਛਾ ਸਾਈਡ ਬਿਜ਼ਨਸ ਹੈ ਇਹ। ਤੇ ਇੱਕ ਲੇਡੀ ਹੈ ਜਿਹੜੀ ਜੋ ਮਿਹਨਤ ਕਰਕੇ ਵਲੋਗਿੰਗ ਕਰਦੀ ਹੈਗੀ ਹੈ, ਕੁਛ ਨਵਾਂ ਨਵਾਂ ਦਿਖਾਉਂਦੀ ਹੈਗੀ ਹੈ। ਕਈਆਂ ਨੂੰ ਸਟਿਚਿੰਗ ਦਾ ਸ਼ੌਕ ਹੁੰਦਾ, ਦੇਖੋ ਸਟਿਚਿੰਗ ਦੀਆਂ ਵਲੋਗਸ ਪਾ ਰਹੇ ਨੇ, ਵੀਡੀਓਜ਼ ਪਾ ਰਹੇ ਨੇ, ਬਹੁਤ ਅੱਛੇ ਚੱਲ ਰਹੇ ਨੇ। ਕਈਆਂ ਨੂੰ ਨਿਟਿੰਗ ਦਾ, ਉਹ ਨਿਟਿੰਗ ਕਰ ਰਹੇ ਨੇ ਔਰ ਉਹਨਾਂ ਦੇ ਬਹੁਤ ਜ਼ਿਆਦਾ ਅੱਛੇ ਚੱਲ ਰਹੇ ਨੇ। ਕਈਆਂ ਨੂੰ ਡੈਕੋਰੇਸ਼ਨ ਦਾ ਘਰ ਦਾ, ਉਹ ਡੈਕੋਰੇਸ਼ਨ ਤੇ ਪਾ ਰਹੇ ਨੇ, ਉਹਨਾਂ ਦੇ ਵੀ ਬਹੁਤ ਵਧੀਆ ਚੱਲ ਰਹੇ ਨੇ, ਠੀਕ ਹੈ ਜੀ। ਕਈਆਂ ਨੂੰ ਕੁਕਿੰਗ ਦਾ, ਕੁਕਿੰਗ ਦੇ ਬਹੁਤ ਗੁੱਡ ਚੱਲ ਰਹੇ ਨੇ। ਸੋ ਇਸ ਕਰਕੇ ਜਿਹੜੀ ਚੀਜ਼ ਦਾ ਤੁਹਾਨੂੰ ਸ਼ੌਕ ਹੈ ਉਹਨੂੰ ਅੱਗੇ ਡਿਵੈਲਪ ਕਰੋ, ਬਸ ਉਹਨੂੰ ਨਵੇਂ-ਨਵੇਂ ਤਰੀਕਿਆਂ ਦੇ ਨਾਲ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆਓ ਤੇ ਚੱਲੋਗੇ ਫਿਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਚੱਲੋਗੇ। ਬਸ ਜਾਂ ਤਾਂ ਜੀ ਸਾਡੇ ਕਮਲ ਚੱਲਦਾ ਵੀ ਜਾਂ ਤਾਂ ਕਮਲ ਮਾਰੋ ਤੁਸੀਂ, ਐਨ ਸਿਰੇ ਦਾ ਕਮਲ ਮਾਰੋ, ਲੋਕ ਤੁਹਾਡਾ ਕਮਲ ਦੇਖਣਾ ਚਾਹੁੰਦੇ ਨੇ, ਜਾਂ ਸਾਡੇ ਅਸ਼ਲੀਲਤਾ ਚੱਲਦੀ ਹੈਗੀ ਹੈ, ਠੀਕ ਹੈ ਜੀ, ਜਾਂ ਉਹ ਚੀਜ਼ਾਂ ਚੱਲਦੀਆਂ ਨੇ ਉਹਨੂੰ ਲੋਕ ਦੇਖਣਾ ਚਾਹੁੰਦੇ ਨੇ, ਜਾਂ ਤੁਸੀਂ ਬਹੁਤ ਵਧੀਆ ਯੂਜ਼ਫੁਲ ਚੀਜ਼ਾਂ ਦਿਓ ਉਹਨਾਂ ਨੂੰ, ਸੋਹਣੀਆਂ ਸੋਹਣੀਆਂ ਉਹਨਾਂ ਨਾਲ ਗੱਲਾਂ ਕਰੋ, ਕਨਵਿੰਸਿੰਗ ਪਾਵਰ ਹੋਵੇ ਕਿ ਤੁਸੀਂ ਲੋਕਾਂ ਨੂੰ ਆਪਦੇ ਨਾਲ ਜੋੜ ਸਕੋ, ਕਨਵਿੰਸ ਕਰ ਸਕੋ। ਇਹ ਨਾ ਹੋਵੇ ਕਿ ਇਹ ਤਾਂ ਚੀਜ਼ ਮੈਨੂੰ ਪਤਾ ਨਹੀਂ, ਅਗਲਾ ਤੁਹਾਨੂੰ ਪੁੱਛੇ ਤੇ ਤੁਸੀਂ ਕਹੋ ਮੈਨੂੰ ਤਾਂ ਪਤਾ ਨਹੀਂ ਹੈ। ਹੁਣ ਜੇ ਮੈਂ ਵਲੋਗਿੰਗ ਕਰਦੀ ਹਾਂ, ਮੈਂ ਬਿਊਟੀ ਰਿਲੇਟਡ ਹੈ ਨਾ, ਸਕਿਨ ਰਿਲੇਟਡ ਵੀਡੀਓਜ਼ ਪਾਉਣੀ ਹੈ, ਬਹੁਤ ਸਾਰੀਆਂ ਭੈਣਾਂ ਫੋਨ ਕਮੈਂਟ ਕਰਦੀਆਂ ਨੇ, ਉਹ ਸੋਲੂਸ਼ਨ ਮੰਗਦੀਆਂ ਨੇ। ਹੁਣ ਭੈਣ ਨੇ ਅੱਜ ਮੈਨੂੰ ਕਮੈਂਟ ਕਰਤਾ, ਮੈਨੂੰ ਦਹੀਂ ਸੂਟ ਨਹੀਂ ਕਰਦੀ ਵਾਲਾਂ ਨੂੰ, ਵੀ ਮੈਂ ਇਹਨੂੰ ਛੱਡਦਾ, ਇਹਦੀ ਥਾਂ ਤੇ ਮੈਂ ਕੀ ਯੂਜ਼ ਕਰਾਂ। ਮੈਂ ਐ ਨਹੀਂ ਆ ਕਿ ਮੈਨੂੰ ਨਹੀਂ ਪਤਾ ਜੀ ਹੋਰ ਕੀ ਯੂਜ਼ ਕਰੋ, ਤੁਸੀਂ ਛੱਡ ਦਿਓ ਤੇ ਸ਼ੈਂਪੂ ਲਾ ਲਓ। ਮੈਂ ਕਹਿ ਰਹੀ ਹਾਂ ਸ਼ੈਂਪੂ ਨਹੀਂ ਲਾਉਣਾ, ਹਨਾ, ਬਿਲਕੁਲ ਵੀ ਨਹੀਂ ਕਹਿ ਰਹੇ ਕਿ ਨਾ ਲਾਓ, ਥੋੜ੍ਹਾ ਬਹੁਤਾ ਕਦੇ ਯੂਜ਼ ਕਰ ਲਓ, ਪਰ ਕੋਸ਼ਿਸ਼ ਕਰੋ ਅਵੋਇਡ ਕਰਨ ਦੀ। ਹੁਣ ਉਹ ਕਹਿੰਦੇ ਵੀ ਚੌਲਾਂ ਦੇ ਪਾਣੀ 'ਚ ਦਹੀਂ ਪਾ ਕੇ ਲਾਈ, ਮੈਨੂੰ ਦਹੀਂ ਸੂਟ ਨਹੀਂ ਕਰਦੀ, ਤਾਂ ਮੈਂ ਉਹਨਾਂ ਨੂੰ ਅਗਲਾ ਇੱਕ ਅਲਟਰਨੇਟ ਦੇਣਾ ਹੈਗਾ, ਉਹ ਹੈਗਾ ਕਿ ਬੇਸਣ ਦੇ ਵਿੱਚ ਤੁਸੀਂ ਚੌਲਾਂ ਦਾ ਪਾਣੀ ਪਾ ਕੇ ਘੋਲ ਬਣਾਓ, ਉਹਦੇ ਨਾਲ ਵਾਲ ਧੋ ਲਓ ਆਪਦੇ, ਸ਼ੈਂਪੂ ਦਾ ਕੰਮ ਕਰਦਾ ਜੀ ਇਹ। ਸੋ ਤੁਸੀਂ ਜਿਹੜੇ ਫੀਲਡ ਦੇ ਵਿੱਚ ਤੁਰ ਪਏ, ਜਿਹੜੇ ਕੰਟੈਂਟ ਲੈ ਕੇ ਚੱਲ ਪਏ, ਉਹਦੇ ਵਿੱਚ ਤੁਸੀਂ ਫਿਰ ਪਰਫੈਕਟ ਹੋਣੇ ਚਾਹੀਦੇ ਹੋ, ਤੁਹਾਡੇ ਕੋਲੇ ਹਰ ਚੀਜ਼ ਦਾ ਜਵਾਬ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਤੁਸੀਂ ਫਿਰ ਕੰਨੀ ਕਤਰਾਉਂਦੇ ਫਿਰੋ, ਹਨਾ। ਹਰ ਚੀਜ਼ ਦਾ ਜਵਾਬ ਦੇਣਾ ਫਿਰ ਤੁਹਾਡੀ ਡਿਊਟੀ ਬਣ ਜਾਂਦੀ ਹੈ। ਅਗਲੇ ਦਾ ਪੁੱਛਣਾ ਰਾਈਟ ਬਣ ਜਾਂਦਾ, ਭੈਣਾਂ ਦਾ ਜੋ ਪੁੱਛਦੀਆਂ ਨੇ ਉਹਨਾਂ ਦਾ ਰਾਈਟ ਹੈ ਕਿ ਉਹ ਤੁਹਾਡੇ ਤੋਂ ਪੁੱਛਣਗੀਆਂ। ਚਲੋ ਹੁੰਦਾ ਕਦੇ ਕੋਈ ਇਹੋ ਜਿਹੀ ਚੀਜ਼ ਕਿ ਜਿਹੜੀ ਤੁਹਾਨੂੰ ਨਹੀਂ ਪਤਾ ਹੁੰਦੀ, ਤੁਸੀਂ ਕਹਿ ਦਿਓ ਕਿ ਨਹੀਂ ਇਹ ਚੀਜ਼ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਹੈ ਨਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ। ਔਰ ਕਮਾਈ ਤਾਂ ਜੀ ਬਸ ਤੁਸੀਂ ਬਹੁਤ ਅੱਛੀ ਗੁੱਡ ਕਰ ਸਕਦੇ ਹੋ, ਜਿੰਨੀ ਮਿਹਨਤ ਕਰ ਲਓਗੇ, ਜਿੰਨਾ ਗੁੜ ਪਾਓਗੇ ਓਨਾ ਮਿੱਠਾ ਹੋ ਜਾਊਗਾ, ਜਿੰਨਾ ਤੁਸੀਂ ਮਤਲਬ ਕਿ ਮਿਹਨਤ ਘੱਟ ਕਰੋਗੇ ਓਨੀ ਕੁ ਤੁਸੀਂ ਓਨੀ ਕੁ ਕਮਾਈ ਹੋਊਗੀ ਜਿੰਨੀ ਕੁ ਮਿਹਨਤ ਕਰੋਗੇ, ਹੈ ਨਾ। ਤੇ ਤੁਸੀਂ ਬਹੁਤ ਆਲੇ ਦੁਆਲੇ ਦੇਖ ਰਹੇ ਹੋ, ਬਹੁਤ ਬਲੌਗਰ ਨੇ ਜਿਹੜੇ ਪੁਰਾਣੇ ਲੱਗੇ ਹੋਏ ਨੇ, ਅੱਜ ਕਿੱਥੇ ਪਹੁੰਚੇ ਹੋਏ ਨੇ ਉਹ, ਉਹਨਾਂ ਦਾ ਲਾਈਫ ਸਟਾਈਲ ਦੇਖੋ ਤੁਸੀਂ ਕਿੰਨਾ ਅੱਛਾ ਹੈਗਾ। ਤੇ ਜਿਹੜੇ ਨਵੇਂ ਨੇ ਹੱਥ ਪੈਰ ਮਾਰ ਰਹੇ ਨੇ, ਹੁਣ ਸਾਡੇ ਵਰਗੇ ਤਾਂ ਹੱਥ ਪੈਰ ਹੀ ਮਾਰ ਰਹੇ ਨੇ ਜੀ ਹਜੇ, ਤੇ ਉਹ ਵੀ ਅੱਛੇ ਐਸਟੈਬਲਿਸ਼ ਹੋ ਰਹੇ ਆ, ਐ ਨਹੀਂ ਹੈ ਕਿ ਹੋ ਗਏ। ਹੁਣ ਪੁਰਾਣੇ ਜਿਹੜੇ ਐਸਟੈਬਲਿਸ਼ ਹੋ ਚੁੱਕੇ ਨੇ, ਪਰ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਕਿਤੇ ਵੀ ਤੁਸੀਂ ਕਹਿ ਦੋ ਕਿ ਬਸ ਹੋ ਗਿਆ ਹੁਣ ਬਹੁਤ ਹੋ ਗਿਆ, ਹਨਾ, ਅੱਗੇ ਲੋੜ ਨਹੀਂ ਹੈਗੀ।
ਜਿੰਨਾ ਮਰਜ਼ੀ ਕਰੀ ਜਾਓ, ਜਿਹਨੂੰ ਜਿੰਨਾ ਮਰਜ਼ੀ ਅੱਗੇ ਨੂੰ ਜਾਈ ਜਾਓ ਤੁਸੀਂ, ਜਿੰਨਾ ਮਰਜ਼ੀ ਅੱਗੇ ਜਾਈ ਜਾਓ, ਇਹਦਾ ਕੋਈ ਐਂਡ ਨਹੀਂ ਹੈਗਾ। ਵੈਸੇ ਕੰਮ ਦਾ ਤਾਂ ਕਿਸੇ ਦਾ ਵੀ ਕੋਈ ਐਂਡ ਨਹੀਂ ਹੁੰਦਾ, ਇਹਦਾ ਵੀ ਕੋਈ ਐਂਡ ਨਹੀਂ ਹੁੰਦਾ, ਠੀਕ ਹੈ ਜੀ। ਇਹ ਐਂਡਲੈਸ ਜੌਬ ਹੈਗੀ ਆ, ਜਿੰਨੇ ਮਰਜ਼ੀ ਸਬਸਕ੍ਰਾਈਬਰ ਵਧਾਈ ਚਲੋ, ਜੋ ਮਰਜ਼ੀ ਕਰੀ ਚਲੋ ਤੁਸੀਂ। ਤੇ ਜਦੋਂ ਤੁਸੀਂ ਕੰਮ ਕਰਨ ਲੱਗ ਜਾਂਦੇ ਹੋ, ਫਿਰ ਨਵੇਂ ਨਵੇਂ ਤੁਹਾਨੂੰ ਆਈਡੀਆਜ਼ ਵੀ ਆਉਣ ਲੱਗ ਜਾਂਦੇ ਨੇ। ਤੁਸੀਂ ਨਾ ਲੋਕਾਂ ਦੀਆਂ ਗੱਲਾਂ ਦੇ ਵਿੱਚੋਂ ਕੰਟੈਂਟ ਕੱਢ ਲੈਂਦੇ ਹੋ। ਤੁਸੀਂ ਇਹ ਦੇਖੋ ਵੀ ਜਦੋਂ ਸਾਨੂੰ ਛੁੱਟੀਆਂ ਸੀਗੀਆਂ, ਜੂਨ ਦਾ ਮਹੀਨਾ ਸੀਗਾ, ਉਦੋਂ ਮੇਰੇ ਕੋਲੇ ਆਈਡੀਆਜ਼ ਘੱਟ ਸੀਗੇ ਤੇ ਮੈਨੂੰ ਨਾ ਜਦੋਂ ਸਕੂਲ ਖੁੱਲ੍ਹ ਗਏ ਉਦੋਂ ਮੇਰੇ ਕੋਲ ਆਈਡੀਆਜ਼ ਫੇਰ ਆਉਣ ਲੱਗ ਗਏ, ਕਿਉਂਕਿ ਅਸੀਂ ਇੰਨੇ ਲੋਕਾਂ ਦੇ ਵਿੱਚ ਜਾਂਦੇ ਹਾਂ, ਇੰਨੀਆਂ ਗੱਲਾਂ ਬਾਤਾਂ ਸੁਣਦੇ ਹਾਂ। ਕਈ ਵਾਰੀ ਮੈਂ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਗੱਲ ਫੜ ਲੈਂਦੀ ਹਾਂ ਔਰ ਮੈਂ ਉਹਦਾ ਆ ਕੇ ਇੱਕ ਬਲੌਗ ਪਾ ਦਿੰਦੀ ਹਾਂ। ਕਈ ਵਾਰੀ ਮੈਂ ਉਹਨਾਂ ਦੀਆਂ ਗੱਲਾਂ 'ਚੋਂ ਸ਼ਾਰਟ ਵੀਡੀਓ ਪਾ ਦੇਣੀ ਹੈ। ਮੇਰੇ ਕੁਲੀਗਸ ਜਦੋਂ ਗੱਲਾਂ ਕਰਦੀਆਂ ਨੇ ਨਾ ਕੋਈ, ਮੈਂ ਉਹਨਾਂ ਦੇ ਵਿੱਚੋਂ ਹੀ ਇੱਕ ਫੜ ਲੈਂਦੀ ਹਾਂ ਕੋਈ ਪੁਆਇੰਟ, ਬਸ ਉਹਦੇ 'ਚੋਂ ਆ ਕੇ ਮੈਂ ਸ਼ਾਰਟ ਵੀਡੀਓ ਪਾ ਦੇਣੀ ਹੈ। ਹੁਣ ਜਿਹੜਾ ਮੈਂ ਇੱਕ ਨਾ ਸ਼ਾਰਟ ਵੀਡੀਓ ਪਾਈ ਸੀ, ਤੁਹਾਨੂੰ ਯਾਦ ਹੋਣਾ ਵੀ ਰਾਜਸਥਾਨ ਤੋਂ ਇਹ ਮਤਲਬ ਹਿਮਾਚਲ ਤੋਂ ਰਾਜਸਥਾਨ ਕੋਈ ਨਹੀਂ ਜਾਣਾ ਚਾਹੁੰਦਾ ਹੈ। ਤੇ ਇਹ ਉੱਥੇ ਗੱਲਾਂ ਕਰਦੀਆਂ ਕਰਦੀਆਂ ਸਕੂਲ ਦੇ ਵਿੱਚ ਆਪਸ 'ਚ ਗੱਲਾਂ ਕਰਦੀਆਂ ਕਰਦੀਆਂ ਦੇ ਕਿਸੇ ਦੇ ਮੂੰਹ 'ਚੋਂ ਨਿਕਲਿਆ ਸੀਗਾ ਹਨਾ ਵੀ ਰਾਜਸਥਾਨ 'ਚ ਨਹੀਂ ਕੋਈ ਰਹਿਣਾ ਚਾਹੁੰਦਾ ਹਨਾ, ਗਰਮੀ 'ਚ ਰਾਜਸਥਾਨ 'ਚ ਜਾਣਾ ਬਹੁਤ ਔਖਾ ਹੈ ਤੇ ਫਿਰ ਹਿਮਾਚਲ ਨੂੰ ਭੱਜੀਦਾ ਹੈ ਨਾ ਰਾਤ ਨੂੰ ਵੀ ਫਟਾਫਟ ਰਾਜਸਥਾਨ 'ਚੋਂ ਹਿਮਾਚਲ ਨੂੰ ਭੱਜੀਏ ਕੰਮ ਕਰਕੇ। ਬਸ ਉੱਥੇ ਹੀ ਮੈਂ ਪੁਆਇੰਟ ਫੜ ਲਿਆ ਸੀਗਾ ਤੇ ਨਾਲ ਦੀ ਨਾਲ ਮੈਂ ਸ਼ਾਰਟ ਵੀਡੀਓ ਪਾਤੀ ਸੀ। ਸੋ ਇਸ ਤਰ੍ਹਾਂ ਕਰਕੇ ਹੈਗਾ ਭੈਣੋ ਵੀ ਇਹਦੇ ਲਈ ਤੁਸੀਂ ਹਮੇਸ਼ਾ ਐਕਟਿਵ ਰਹਿਣਾ। ਸੋ ਆਪਾਂ ਹੁਣ ਮੇਰੇ ਖਿਆਲ ਹੈ ਵਲੌਗ ਦਾ ਇੱਥੇ ਐਂਡ ਕਰ ਦਈਏ, ਕਾਫੀ ਗੱਲਾਂ ਕਰ ਲਈਆਂ। ਔਰ ਮੈਂ ਇਹ ਜ਼ਰੂਰ ਕਹਿਣਾ ਚਾਹੂੰਗੀ ਕਿ ਜੇ ਤੁਸੀਂ ਤੁਹਾਡੇ 'ਚ ਇੰਨਾ ਕੁ ਹੈਗਾ ਕਿ ਤੁਸੀਂ ਕੈਮਰੇ ਸਾਹਮਣੇ ਵਧੀਆ ਬੋਲ ਸਕਦੇ ਹੋ, ਸਟਾਰਟਿੰਗ 'ਚ ਤਾਂ ਕਿਸੇ ਤੋਂ ਵੀ ਨਹੀਂ ਬੋਲਿਆ ਜਾਂਦਾ ਹੁੰਦਾ, ਜੇ ਤੁਸੀਂ ਵਧੀਆ ਬੋਲ ਸਕਦੇ ਹੋ, ਤੁਹਾਨੂੰ ਲੱਗਦਾ ਹੈ ਕਿ ਮੇਰੇ ਕੋਲੇ ਕੰਟੈਂਟ ਹੈਗਾ, ਮੇਰੇ ਕੋਲੇ ਮੇਰੇ ਵਿੱਚ ਆਹ ਕੁਆਲਿਟੀ ਹੈਗੀ ਹੈ, ਮੈਂ ਇਸ 'ਤੇ ਇਸ ਕੰਟੈਂਟ 'ਤੇ ਇਹਨੂੰ ਕੰਟੈਂਟ ਨੂੰ ਬੇਸ ਮੰਨ ਕੇ ਵੀਡੀਓਜ਼ ਪਾਉਂਗੀ ਹੈ ਨਾ, ਤਾਂ ਤੁਸੀਂ ਜਿਵੇਂ ਹੁਣ ਮੈਂ ਤੁਸੀਂ ਮੈਨੂੰ ਦੇਖਿਆ ਹੀ ਹੈ, ਕਦੇ ਮੇਰੀ ਵੀਡੀਓ ਕੁਕਿੰਗ 'ਤੇ ਹੁੰਦੀ ਹੈ ਔਰ ਕਦੇ ਮੇਰੀ ਸਕਿਨ 'ਤੇ ਹੁੰਦੀ ਹੈ, ਸਕਿਨ ਰਿਲੇਟਡ, ਕਦੇ ਮੇਰੀ ਕੋਈ ਨਾ ਕੋਈ ਇਹੋ ਜਿਹਾ ਟੌਪਿਕ ਹੁੰਦਾ ਜਿਹਦੇ 'ਤੇ ਮੈਂ ਤੁਹਾਨੂੰ ਬੈਠ ਕੇ ਗੱਲਬਾਤ ਜਿਵੇਂ ਅੱਜ ਕਰ ਰਹੀ ਹਾਂ, ਇਸ ਤਰ੍ਹਾਂ ਮੈਂ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਦੀ ਹਾਂ। ਔਰ ਲਗਾਤਾਰ ਤੁਹਾਡੀ ਗੱਲਬਾਤ ਵਧੀਆ ਹੋਣੀ ਚਾਹੀਦੀ ਹੈ, ਇਹ ਨਾ ਹੋਵੇ ਕਿ ਤੁਹਾਨੂੰ ਸਮਝ ਨਾ ਆਵੇ ਹੁਣ ਕੀ ਕਰਾਂ, ਆ ਆ ਆ ਕਰੀ ਜਾਊਂ ਤੁਸੀਂ ਹੈ ਨਾ, ਅਤੇ ਵਾਰੀ ਵਾਰੀ ਉਹੀ ਗੱਲ ਰਿਪੀਟ ਕਰੀ ਜਾਊਂ। ਅਤੇ ਇਸ ਕਰਕੇ ਤੁਸੀਂ ਬਸ ਉਹ ਟੌਪਿਕ ਹੈ ਜਿਹੜਾ ਉਹ ਚੂਜ਼ ਕਰ ਲਿਓ, ਉਹ ਕੰਟੈਂਟ ਤੁਹਾਡੇ ਦਿਮਾਗ 'ਚ ਹੋਣਾ ਚਾਹੀਦਾ ਕਿ ਮੈਂ ਵਧੀਆ ਬੋਲ ਸਕਦੀ ਹਾਂ, ਮੈਂ ਵਧੀਆ ਦੱਸ ਸਕਦੀ ਹਾਂ, ਆਪਣੀ ਗੱਲ ਨੂੰ ਰੱਖ ਸਕਦੀ ਹਾਂ ਅਗਲੇ ਅੱਗੇ ਅਤੇ ਦੂਜੇ ਨੂੰ ਕਨਵਿੰਸ ਕਰਾ ਸਕਦੀ ਹਾਂ। ਕਨਵਿੰਸ ਕਰਾਉਣਾ ਬਹੁਤ ਸਾਰੀਆਂ ਭੈਣਾਂ ਤਾਂ ਸਮਝਦੀਆਂ ਹੋਣਗੀਆਂ, ਕੁਛ ਨੂੰ ਸ਼ਾਇਦ ਨਾ ਪਤਾ ਹੋਵੇ। ਕਨਵਿੰਸ ਕਰਵਾਉਣਾ ਹੁੰਦਾ ਕਿ ਦੂਜੇ ਨੂੰ ਆਪਣੇ ਨਾਲ ਜੋੜ ਕੇ ਰੱਖਣਾ, ਕਿ ਅਗਲਾ ਤੁਹਾਡੀ ਗੱਲ ਨੂੰ ਸਹੀ ਸਮਝੇ ਵੀ ਹਾਂ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਅਗਲਾ ਤੁਹਾਡੀ ਗੱਲ ਮੰਨੇ। ਕਨਵਿੰਸ ਕਰਾਉਣਾ ਕਿ ਅਗਲਾ ਤੁਹਾਡੇ ਨਾਲ ਸਹਿਮਤ ਹੋਵੇ ਕਿ ਹਾਂ ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਠੀਕ ਹੈ ਜੀ। ਸੋ ਇਹਨੂੰ ਤੁਹਾਡੇ 'ਚ ਕਨਵਿੰਸਿੰਗ ਪਾਵਰ ਹੋਣੀ ਚਾਹੀਦੀ ਹੈ, ਤੁਹਾਡੀ ਗੱਲਬਾਤ ਕਰਨ ਦਾ ਤਰੀਕਾ ਜਿਹੜਾ ਬਹੁਤ ਇੰਪਰੈਸਿਵ ਹੋਣਾ ਚਾਹੀਦਾ, ਠੀਕ ਹੈ ਜੀ। ਸੋ ਗਟਸ ਹੋਣੇ ਚਾਹੀਦੇ ਆ ਤੁਹਾਡੇ ਵਿੱਚ ਗੱਲਬਾਤ ਕਰਨ ਦੇ। ਬਸ ਇਹੀ ਕੁਛ ਕੁ ਚੀਜ਼ਾਂ ਹੁੰਦੀਆਂ ਨੇ ਜਿਹਦੇ ਨਾਲ ਤੁਸੀਂ ਆਪਦਾ ਵਧੀਆ ਚੈਨਲ ਚਲਾ ਸਕਦੇ ਹੋ। ਮੈਂ ਦੇਖਿਆ ਪਿੰਡਾਂ ਦੀਆਂ ਲੇਡੀਜ਼ ਬਹੁਤ ਵਧੀਆ ਚਲਾ ਰਹੀਆਂ ਨੇ, ਆਪਦੇ ਕੰਮ ਧੰਦੇ ਵੀ ਕਰੀ ਜਾਂਦੀਆਂ ਨੇ, ਬਹੁਤ ਸੋਹਣੀਆਂ ਗੱਲਾਂ ਵੀ ਦੱਸੀ ਜਾਂਦੀਆਂ ਨੇ।
ਕਦੇ ਕੋਈ ਰਿਸ਼ਤੇਦਾਰ ਆ ਗਿਆ, ਤੁਸੀਂ ਕਿਤੇ ਗਏ, ਹਨਾ। ਕਿਉਂਕਿ ਜਦੋਂ ਅਸੀਂ ਵੀਡੀਓਜ਼ ਬਣਾਉਣੇ ਨਾ, ਮੈਂ ਵੀ ਹੁਣ ਵਲੋਗਿੰਗ ਲੋਕਾਂ ਦੀ ਦੇਖਦੀ ਹੈਗੀ ਆ, ਤਾਂ ਉਹਦੇ 'ਚ ਆਪਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿ ਇਹਨਾਂ ਦੇ ਕੌਣ ਰਿਸ਼ਤੇਦਾਰ ਹੈ, ਇਹਨਾਂ ਦਾ ਕੀ ਲੱਗਦਾ ਹੈ। ਪੇਕੇ ਗਏ ਹੋ ਤੁਸੀਂ, ਉਹ ਵੀ ਦੇਖਣਾ ਚਾਹੁੰਦੇ ਨੇ, ਕਿਸੇ ਹੋਰ ਥਾਂ ਗਏ ਹੋ, ਉਹ ਵੀ ਦੇਖਣਾ ਚਾਹੁੰਦੇ ਨੇ। ਫਿਰ ਤੁਹਾਨੂੰ ਲੱਗਣ ਲੱਗ ਜਾਂਦੇ ਇਹਨਾਂ ਨੂੰ ਤਾਂ ਅਸੀਂ ਜਾਣਦੇ ਹਾਂ, ਇਹਨਾਂ ਸਾਰਿਆਂ ਨੂੰ ਤਾਂ ਅਸੀਂ ਜਾਣਦੇ ਹਾਂ, ਤੁਹਾਨੂੰ ਆਪਣੀ ਫੈਮਿਲੀ ਵਾਂਗੂ ਹੀ ਲੱਗਣ ਲੱਗ ਜਾਂਦੇ ਨੇ। ਸੋ ਲਓ ਜੀ, ਬਹੁਤ ਸਾਰੀਆਂ ਗੱਲਾਂ ਹੋ ਗਈਆਂ। ਮੈਨੂੰ ਲੱਗਦਾ ਅੱਜ ਤੁਹਾਨੂੰ ਮੈਂ ਕਾਫੀ ਜਾਣਕਾਰੀ ਦਿੱਤੀ ਆ ਆਪਣੇ ਵਲੌਗਸ ਬਾਰੇ। ਅਗਰ ਤੁਸੀਂ ਚੈਨਲ ਬਣਾਉਣਾ ਚਾਹੁੰਦੇ ਹੋ ਤਾਂ ਜੀ ਸਦਕੇ ਬਣਾਓ, ਬਹੁਤ ਅੱਛਾ। ਤੁਸੀਂ ਆਪਣਾ ਲੇਡੀਜ਼ ਜਿਹੜੀਆਂ ਘਰ ਦਾ ਬਹੁਤ ਵਧੀਆ ਖਰਚਾ ਚਲਾ ਸਕਦੀਆਂ ਨੇ, ਅੱਛਾ ਲਾਈਫ ਸਟਾਈਲ ਜੀ ਸਕਦੇ ਹੋ ਤੁਸੀਂ, ਤੇ ਪਰ ਮਿਹਨਤ ਕਰਨੀ ਪਊਗੀ। ਇਹ ਸੋਚ ਕੇ ਤੁਸੀਂ ਆਪਣਾ ਕੋਈ ਵੀ ਕੰਮ ਕਰਦੇ ਆ, ਆਪਾਂ ਇਹ ਸੋਚ ਕੇ ਕਰਨਾ ਹੁੰਦਾ ਕਿ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪਊਗੀ। ਜਿੰਨਾ ਮਿਹਨਤ ਕਰੀ ਜਾਓਗੇ, ਉਨਾ ਉਹਦੇ ਵਿੱਚੋਂ ਤੁਹਾਨੂੰ ਪ੍ਰੋਫਿਟ ਆ ਜਿਹੜਾ ਉਹ ਆਈ ਜਾਊਗਾ। ਠੀਕ ਹੈ ਜੀ, ਆਊਟਪੁੱਟ ਵੀ ਫੇਰ ਹੀ ਮਿਲਦਾ ਹੁੰਦਾ ਜੇ ਤੁਸੀਂ ਬਹੁਤ ਜ਼ਿਆਦਾ ਹਾਰਡ ਵਰਕ ਕਰਦੇ ਹੋ। ਤੇ ਲਓ ਹੁਣ ਆਪਾਂ ਵਲੌਗ ਦਾ ਇੱਥੇ ਹੀ ਕਰਦੇ ਐਂਡ, ਤੇ ਫਿਰ ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਨਵਾਂ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।